ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਉਹਨਾਂ ਹੀ ਤਿੰਨਾਂ ਸੁਰਾਂ ਤੇ ਸ਼ਬਦ ਦੱਸਾਂਗੀ, ਊਚ ਅਪਾਰ ਬੇਅੰਤ ਸੁਆਮੀ, ਜਿਹੜਾ ਕਿ ਤੁਸੀਂ ਬੜੇ ਹੀ ਆਸਾਨ ਤਰੀਕੇ ਨਾਲ ਸ਼ਬਦ ਸਿੱਖ ਸਕਦੇ ਹੋ। ਆਓ ਅਸੀਂ ਹੁਣ ਸ਼ਬਦ ਸੁਣਾਉਣਾ ਸ਼ੁਰੂ ਕਰਦੇ ਹਾਂ। ਸ਼ਬਦ ਹੈ ਊਚ ਅਪਾਰ ਬੇਅੰਤ ਸੁਆਮੀ। ਕੌਣ ਜਾਣੇ ਗੁਣ ਤੇਰੇ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ। ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ। ਗਾਵਤ ਉਦਰੇ ਸੁਨਤੇ ਉਦਰੇ, ਗਾਵਤ ਉਦਰੇ ਸੁਨਤੇ ਉਦਰੇ, ਬਿਨਸੇ ਪਾਪ ਗਨੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ। ਪਸ਼ੂ ਪ੍ਰੇਤ ਮਗਧ ਕੋ ਤਾਰੇ, ਪਸ਼ੂ ਪ੍ਰੇਤ ਕੋ ਤਾਰੇ। ਪਸ਼ੂ ਪ੍ਰੇਤ ਮਗਧ ਕੋ ਤਾਰੇ, ਪਸ਼ੂ ਨ ਪ੍ਰੇਤ ਮਗਧ ਕੋ ਤਾਰੇ, ਪਾਹਿ ਨ ਪਾਰ ਉਤਾਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ, ਸਦਾ ਸਦਾ ਬਲਿਹਾਰੀ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ। ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣਾਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਵੀਡੀਓ ਪਸੰਦ ਆਏ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ।